ਤੂੰ ਰਾਜੇ ਦੇ ਮਗਰ ਆ ਜਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਣਾ YouTube ਤੇ Facebook channel ਦੇਖਣ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਪੇਸ਼ ਹੋ ਰਹੇ ਹਾਂ। ਹੈ ਤਾਂ ਘੋੜਿਆਂ ਦੇ ਰਿਲੇਟਡ ਹੀ, ਤੇ ਨਾਲ ਇੱਕ ਹੋਰ ਵੀ ਘੋੜੇ ਵਾਲੇ ਵੀਰਾਂ ਨੂੰ ਆਪਾਂ ਬੇਨਤੀ ਕਰਨੀ ਆ, ਖਾਸ ਕਰਕੇ ਘੋੜੇ ਵਾਲੇ ਵੀਰਾਂ ਨੂੰ ਵੀ, ਕਿਉਂ ਆਪਣਾ ਜਿਹੜੀ ਵੀਡੀਓ ਨੇ ਘੋੜਿਆਂ ਵਾਲੀ, ਘੋੜੇ ਵਾਲੇ ਵੀਰ ਹੀ ਜ਼ਿਆਦਾ ਦੇਖਦੇ, ਜਿਹੜੇ ਸ਼ੌਕੀਨ ਨੇ, ਉਹਨਾਂ ਲਈ ਵੀ ਮੰਨ ਕੇ ਚੱਲੋ। ਤੇ ਆਹ ਜਿਹੜਾ ਸਾਹਮਣੇ ਵਛੇਰਾ ਤੁਰਿਆ ਆਉਂਦਾ, ਤੁਸੀਂ ਤਕਰੀਬਨ ਘੋੜਿਆਂ ਵਾਲੇ ਵੀਰ ਸਾਰੇ ਜਾਣਦੇ ਆ ਇਹਨੂੰ।
ਮਾੜਾ ਜਿਹਾ ਬਾਈ ਇਹਦਾ ਨਖਰਾ ਜਿਹਾ
ਅੰਕਲ ਮਹਿੰਟੇ ਵਾਲਾ, ਪਿੰਡ ਖਾਸੀ ਕਲਾਂ ਤੋਂ ਇਹ ਵਛੇਰਾ ਜੀ, ਨਕੰਦ ਵਛੇਰਾ, ਮੱਜੂਕੇ ਲਾਈਨ ਦਾ, ਫੌਜੀ ਦਾ ਪੋਤਾ ਬਾਈ, ਜਬਰ ਜੰਗ ਦਾ ਬੱਚਾ। ਤੇ ਨਾਲ ਆਹ ਰਾਜ ਕੇਸਰੀ ਦੀ ਬੱਚੀ ਆ।
ਬਸ ਅੰਕਲ ਮਾੜੀ ਧੌਣ ਚੁਕਾਓ ਇਹਨੂੰ ਉੱਥੇ ਕਿ ਜੋ ਕਰਦਾ ਕਰੀ ਜਾਣ ਦੋ ਬਸ 2 ਮਿੰਟ।
ਫਤਿਹ ਦੀ ਬੱਚੀ ਆ ਬਾਈ ਕੋਲੇ। ਸਾਰੇ ਮੱਜੂਕੇ ਲਾਈਨ ਦੇ ਬਾਈ ਹੁਣਾਂ ਨੇ ਘਰੇ, ਅੰਕਲ ਹੁਣਾਂ ਨੇ ਜਾਨਵਰ ਰੱਖੇ ਹੋਏ ਨੇ। ਦੋ ਫਤਿਹ ਦੀਆਂ ਬੱਚੀਆਂ ਨੇ ਤੇ ਇੱਕ ਰਾਜ ਕੇਸਰੀ ਦੀ ਆ। ਆਪਣੇ ਫੌਜੀ ਦਾ ਪੋਤਾ ਆ ਗਿਆ ਅੱਗੇ। ਤੇ ਸ਼ੌਕੀਨ ਬਹੁਤ ਨੇ ਅੰਕਲ ਹੁਣੀ।
ਅਗਲੀ ਕੋਲੋਂ ਫੜ ਕੇ
ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਕਾਹਦੇ ਵਾਸਤੇ ਆਪਾਂ ਜਾਨਵਰ ਇੱਥੇ ਅੱਜ ਇਕੱਠੇ ਹੋਏ ਨੇ।
ਲਿਆਓ, ਲਿਆਓ, ਸਿੱਧਾ ਲਿਆਓ, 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 ਲਿਆਓ ਇਹਨੂੰ ਮਾੜਾ ਜਿਹਾ।
ਇੱਕ ਅੰਕਲ ਨੇ ਵਧੀਆ ਸੇਧ ਦਿੱਤੀ ਆ, ਜਿਹੜੇ ਘੋੜੇ ਵਾਲੇ ਵੀਰ ਜਾਨਵਰ ਰੱਖਦੇ ਆ, ਉਹਨਾਂ ਨੂੰ ਇੱਕ ਸੁਨੇਹਾ ਲਾਇਆ ਵਾ, ਆਮ ਜਨਤਾ ਨੂੰ ਵੀ ਹੱਥ ਬੰਨ੍ਹ ਕੇ ਹੀ ਬੇਨਤੀ ਆ, ਆਪਾਂ ਜਿਹੜਾ ਇਹਦੇ ਰਾਹੀਂ ਸੁਨੇਹਾ ਦੇਵਾਂਗੇ ਤੁਹਾਨੂੰ।
ਹਾਂਜੀ, ਹਾਂਜੀ, ਬਸ ਏਦਾਂ ਹੀ, ਏਦਾਂ ਹੀ, ਏਦਾਂ ਹੀ, ਏਦਾਂ ਹੀ, ਏਦਾਂ ਹੀ, ਹਾਂਜੀ।
ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਕਿਸ ਚੀਜ਼ ਵਾਸਤੇ ਆਪਾਂ ਇਹ ਵੀਡੀਓ ਪਾਈ ਆ। ਇੱਕ ਤਾਂ ਤੁਸੀਂ ਜਾਨਵਰ ਦੇਖ ਲਓ ਅੰਕਲ ਦੇ, ਤੇ ਨਾਲ ਫਿਰ ਆਪਾਂ ਆਪਣਾ ਵੀ ਸ਼ੌਂਕ ਪੂਰਾ ਕਰ ਲਿਆ, ਫੜ ਕੇ ਰੱਸਾ ਗੇੜਾ ਗੂੜਾ ਕਢਾਇਆ। ਨਾਲ ਆਪਣੇ ਗਰੇਵਾਲ ਸਾਹਿਬ, ਜਸਕਰਨ ਬਾਈ, ਅੰਕਲ ਮਿੰਟਾ ਤੇ ਹੋਰ ਬਈ ਆਪਣੇ ਸੱਜਣ ਪਿੰਡੋਂ ਪਹੁੰਚੇ ਹੋਏ ਸੀਗੇ ਫੋਟੋਆਂ ਕਰਾਉਣ ਵੀ ਤੇ ਆਪਣੀ ਹੈਲਪ ਕਰਨ। ਇਹ ਆਪਾਂ ਵੀਡੀਓ ਬਣਾਈ ਆ ਬਾਈ ਆਪਣੇ ਜਾਨਵਰਾਂ ਦੀ ਤੰਦਰੁਸਤੀ ਅੰਕਲ ਨੇ ਰੱਖਣ ਲਈ, ਇਹਨਾਂ ਦੀ ਯਾਦ ਵਿੱਚ। ਅੱਗੇ ਸੁਣੋ ਜੀ।
ਜਿਵੇਂ ਕਿ ਆਪਾਂ ਕਹਿੰਦੇ ਹੁੰਦੇ, ਸਾਰਿਆਂ ਨੇ ਕਹਾਵਤ ਸੁਣੀ ਹੈ, ਦੁੱਧ ਤੇ ਪੁੱਤ ਤਾਂ ਪਰਮਾਤਮਾ ਦੀ ਦੇਣ ਆ, ਪਰਮਾਤਮਾ ਦੀ ਕਿਰਪਾ ਨਾਲ ਹੀ ਮਿਲਦੇ ਆ। ਚਲੋ ਘੋੜੇ ਵੀ ਪਰਮਾਤਮਾ ਦੀ ਕਿਰਪਾ ਨਾਲ ਹੀ ਮਿਲਦੇ ਆ, ਅੰਕਲ ਤੇ ਪਰਮਾਤਮਾ ਦੀ ਕਿਰਪਾ ਕਹਿ ਸਕਦੇ ਆ, ਜਿਨ੍ਹਾਂ ਨੂੰ ਇੰਨੇ ਸੋਹਣੇ ਘੋੜੇ ਬਖਸ਼ੇ ਆ ਤੇ ਸਾਂਭੇ ਵੀ ਇਹਨਾਂ ਨੇ ਬਹੁਤ ਵਧੀਆ। ਵਛੇਰਾ ਅੰਕਲ ਨੇ ਪਹਿਲਾਂ ਘੋੜਾ ਕਹਿਤਾ ਸੀ, ਘੋੜਾ ਨਹੀਂ, ਇਹ ਵਛੇਰਾ ਹੀ ਆ, ਨਕੰਦ ਵਛੇਰਾ ਜੀ। ਇਹਦੇ ਤੰਦਰੁਸਤੀ ਲਈ ਤੇ ਇਹਨੂੰ ਤੰਦਰੁਸਤ ਰੱਖਣ ਦੇ ਲਈ ਅੰਕਲ ਨੇ ਉਪਰਾਲਾ ਕੀਤਾ ਵੀ ਇਹਦੇ ਕਰਕੇ ਆਪਾਂ ਹਰੇਕ ਇਹਦੇ ਨਾਂ ਤੇ ਇੱਕੋ ਹਰੇਕ ਸਾਲ ਨਾ 10, 20 ਜਾਂ 50 ਹਾਂ, ਦਰਖਤ ਲਾਇਆ ਕਰਨੇ ਆ, ਜਿਹੜੇ ਪੰਜਾਬੀ ਦਰਖਤ ਨੇ, ਕੋਈ ਸ਼ੋਅ ਵਾਲੇ ਦਰਖਤ ਨਹੀਂ ਲਾਉਣੇ ਹੈਗੇ, ਜਿਹੜੇ ਵੀ ਦੇਖਣ ਨੂੰ ਸੋਹਣੇ ਲੱਗਣ।
ਬਰੋਟੇ, ਪਿਲਕਣਾਂ।
ਪੰਜਾਬੀ ਦਰਖਤ ਲਾਉਣੇ ਜਿਹੜੇ ਪੱਕੇ ਚੱਲਣ, 40-40, 50-50 ਸਾਲ ਜਿਹੜੇ ਵੱਡੇ ਦਰਖਤ ਬਣ ਕੇ ਚੱਲਣ। ਇਦਾਂ ਦੇ ਦਰਖਤਾਂ ਦੀ ਲੋੜ ਆ। ਜਿਵੇਂ ਮੱਜੂਕੇ ਲਾਈਨ ਸਾਂਭੀ ਹੋਈ ਆ, ਬਾਬੇ ਜੋਰੇ ਨੇ ਚਲਾਈ ਸੀਗੀ ਤੇ ਅੰਕਲ ਨੇ ਵੀ ਅੱਗੇ ਸਾਂਭੀ ਹੋਈ। ਸਾਰੇ ਘੋੜੇ ਇਹਨਾਂ ਕੋਲ ਤਕਰੀਬਨ ਮੱਜੂਕੇ ਲਾਈਨ ਦੇ ਹੀ ਆ।
ਤੇ ਦੋ ਤਿੰਨ ਘਰੇ ਵੀ ਖੜ੍ਹੇ ਨੇ, ਉਹ ਵੀ ਸਾਰੇ ਮੱਜੂਕੇ ਲਾਇਨ। ਤੇ ਇਦਾਂ ਹੀ ਆਪਾਂ ਪੰਜਾਬੀ ਵਿਰਸਾ, ਜਿਹੜਾ ਪੰਜਾਬੀ ਦਰਖਤ ਨੇ, ਇਹ ਵੀ ਆਪਾਂ ਸਾਂਭ ਕੇ ਰੱਖਣੇ ਆ, ਇਹਨਾਂ ਨੂੰ ਵੀ ਆਪਾਂ ਬਚਾਉਣਾ ਵਾ। ਇਹੀ ਦਰਖਤ ਆਪਾਂ ਜ਼ਿਆਦਾ ਲਾਓ, ਕੋਈ ਸ਼ੋਅ ਵਾਲੇ ਦਰਖਤ ਬਹੁਤੇ ਲਾਉਣ ਦੀ ਲੋੜ ਨਹੀਂ ਹੈਗੀ। ਵੱਡੇ ਦਰਖਤ ਲਾਓ ਜਿਹੜੇ ਜ਼ਿਆਦਾ ਟਾਈਮ, ਲੰਬਾ ਟਾਈਮ ਚੱਲਣ ਤੇ ਆਪਣੀ ਧਰਤੀ ਨੂੰ ਜ਼ਿਆਦਾ ਠੰਡਾ ਰੱਖਣ। ਸ਼ੋਅ ਵਾਲੇ ਦਰਖਤ ਲਾਉਣ ਦਾ ਕਿ ਉਹਨਾਂ ਕੀ ਫਾਇਦਾ, ਉਹ ਉਹਨਾਂ ਦੀ ਜੜ੍ਹਾਂ ਉੱਪਰ ਹੁੰਦੀਆਂ ਨੇ, ਜੜ੍ਹਾਂ ਬਹੁਤ ਨੀਵੀਆਂ ਜਾਂਦੀਆਂ ਨੇ ਤੇ ਪਾਣੀ ਵੀ ਤਲ ਆਪਣਾ ਵਧੀਆ ਰੱਖਦੇ ਆ, ਧਰਤੀ ਨੂੰ ਠੰਡਾ ਰੱਖਦੇ ਆ ਪੂਰਾ। ਚਲੋ, ਇੰਨਾ ਕਹਿੰਦੇ ਹੋਏ ਆਪਾਂ ਅੱਜ ਫੇਰ, ਪਹਿਲਾਂ ਪਿਛਲੇ ਹਫ਼ਤੇ ਵੀ ਲਾਈਆਂ ਨੇ, ਥੋੜ੍ਹੇ ਜਿਹੇ ਦਰਖਤ ਲਾਏ ਸੀ 40-50 ਕੁ, ਥੋੜ੍ਹੇ ਐਤਕੀਂ ਫੇਰ ਲਾਵਾਂਗੇ। ਜਿੰਨੇ ਕੁ ਸਾਂਭ ਸਕੀਏ ਸਾਲ ਦੇ ਵਿੱਚ ਵਿੱਚ, ਓਨੇ ਕੁ ਅੰਕਲ ਲਾਉਂਦਾ ਤੇ ਸਾਂਭਦੇ ਵੀ ਨੇ। ਸਾਰੇ ਵੀਰਾਂ ਭਾਈਆਂ ਦਾ ਸਹਿਯੋਗ ਵੀ ਹੈ ਪਿੰਡ ਵਾਲਿਆਂ ਦਾ, ਉਹਨਾਂ ਦੇ ਨਾਲ ਹੀ ਰਲ ਕੇ ਲਾਉਂਦੇ ਆਪਾਂ। ਠੀਕ ਹੈ ਜੀ।
ਵੀਰੇ ਆਇਓ।
ਤੇ ਇੰਨੀ ਕੁ ਬੇਨਤੀ ਆਪਣੀ ਜ਼ਰੂਰ ਕਬੂਲ ਕਰਿਓ ਬਾਈ, ਘੋੜਿਆਂ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ। ਤੇ ਅੱਗੇ ਚੱਲ ਪਏ ਸੀ ਦਰਖਤ ਲਾਉਣ ਨੂੰ, ਤੇ ਨਾਲ ਥੋੜ੍ਹੇ ਥੋੜ੍ਹੇ ਆਪਾਂ ਸ਼ਾਰਟ ਵੀ, ਆਪਣਾ ਸ਼ੌਂਕ ਵੀ ਪੂਰਾ ਕਰੀਏ।
ਤੋਰੋ, ਤੋਰੋ ਵੀਰੇ, ਲੈ ਆਓ।
ਤੇ ਅੰਕਲ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ। ਸਾਰੇ ਜਣੇ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਕਮ ਸੇ ਕਮ 8-10 ਦਰਖਤ ਤਾਂ ਹਰੇਕ ਬੰਦਾ ਜਿਹੜਾ ਘੋੜਿਆਂ ਵਾਲਾ ਵੀਰ ਆ ਸ਼ੌਕੀਨ, ਖੁੱਲ੍ਹੀ ਜਗ੍ਹਾ ਤੇ, ਜਿੱਥੇ ਕਿਤੇ ਖੁੱਲ੍ਹੀ ਜਗ੍ਹਾ ਵਾ, ਮੰਡੀ ਆ ਜਾਂ ਗਰਾਊਂਡ ਨੇ, ਕਿਤੇ ਕਿਤੇ ਖੁੱਲ੍ਹੀ ਜਗ੍ਹਾ ਤੁਹਾਨੂੰ ਮਿਲਦੀ ਹੈ ਜਿੱਥੇ ਇਹ ਬੂਟੇ ਪਲ ਜਾਣ, ਉਹੀ ਜਗ੍ਹਾ 'ਤੇ ਵੱਡੇ ਬੂਟੇ, ਆਪਣੇ ਪੰਜਾਬੀ ਦਰਖਤ ਜਿਹੜੇ ਪੰਜਾਬੀ ਵਿਰਸੇ ਨੂੰ ਸਾਂਭਦੇ ਆ, ਪਿੱਪਲ, ਬਰੋਟੇ, ਪਿਲਕਣਾਂ, ਨਿੰਮਾਂ, ਟਾਹਲੀਆਂ, ਇੱਦਾਂ ਦੇ ਦਰਖਤ ਪੱਕੇ ਲਾਓ ਜਿਹੜੇ ਲੰਬਾ ਟਾਈਮ ਚੱਲਣ, ਤੁਹਾਡੇ ਬੱਚੇ ਵੀ ਅੱਗੇ ਜਾ ਕੇ ਯਾਦ ਰੱਖਣ ਵੀ ਹਾਂ ਕਿਸੇ ਨੇ ਦਰਖਤ ਲਾਏ ਸੀਗੇ, ਤੇ ਆਪਾਂ ਵਾਤਾਵਰਨ ਨੂੰ ਸਾਫ਼ ਰੱਖ ਸਕੀਏ। ਅੰਕਲ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਤਕਰੀਬਨ ਸਾਡੇ ਮੰਡੀ ਦੇ ਵਿੱਚ ਬਹੁਤ ਵੱਡੇ ਵੱਡੇ ਦਰਖਤ ਅੰਕਲ ਨੇ ਪਾਲ ਕੇ ਲਾਏ ਹੋਏ। ਘਰੇ 2-2 ਸਾਲ ਦਾ ਬੂਟਾ ਤਿਆਰ ਕਰਕੇ ਫੇਰ ਅੰਕਲ ਆਪ ਤਿਆਰ ਕਰਕੇ ਘਰੇ ਲਾ ਕੇ ਆਉਂਦਾ ਵਾ ਤੇ ਸਾਂਭਦਾ ਵੀ ਉਹਨਾਂ ਨੂੰ। ਤੇ ਬਹੁਤ ਵਧੀਆ ਉਪਰਾਲਾ ਕਰਦਾ ਅੰਕਲ, ਬਹੁਤ ਮਨ ਖੁਸ਼ ਹੋਇਆ। ਤੇ ਆਪਾਂ ਵੀ ਮਾੜਾ ਮੋਟਾ ਨਾਲ ਉਹਦੇ ਜਿੰਨੀ ਕੁ ਹੋ ਸਕਦੀ ਹੈਲਪ ਕਰੀਦੀ ਆ। ਤੇ ਹੋਰ ਵੀ ਅਗਾਂਹ ਪਿੰਡ ਦੇ ਬੰਦਿਆਂ ਨੂੰ ਵੀ ਜਾਂ ਬੱਚਿਆਂ ਨੂੰ ਵੀ ਅੱਗੇ ਉਹਨਾਂ ਨੂੰ ਮੋਟੀਵੇਟ ਕਰਦੇ ਆ ਵੀ ਜਾਓ ਤੁਸੀਂ ਵੀ ਕੋਈ ਨਾ ਕੋਈ ਇੱਕ ਦੋ ਦਰਖਤ ਤਾਂ ਕਮ ਸੇ ਕਮ ਲਾਓ। ਵੱਡੇ ਦਰਖਤ ਸ਼ੋਅ ਵਾਲੇ ਨਹੀਂ ਲਾਉਣੇ, ਵੱਡੇ ਦਰਖਤ ਜ਼ਰੂਰ ਲਾਓ। ਤੇ ਇੰਨੀ ਕੁ ਬੇਨਤੀ ਬਾਈ, ਸਾਰੇ ਜਣੇ ਜ਼ਰੂਰ ਪ੍ਰਵਾਨ ਕਰਿਓ ਜੀ। ਜੇ ਆਪਣਾ ਵੀਡੀਓ ਦੇਖ ਕੇ ਕੋਈ 10-20 ਬੰਦੇ ਵੀ ਦਰਖਤ ਲਾਉਂਦੇ ਆ ਤਾਂ ਆਪਾਂ ਸਮਝਾਂਗੇ ਵੀ ਬਹੁਤ ਵੱਡਾ ਉਪਰਾਲਾ ਹੋ ਗਿਆ ਇਹ। ਆਹ ਮੁੰਡੇ ਸ਼ਹਿਰੋਂ ਆਏ ਸੀਗੇ, ਇਹ ਵੀ ਨਾਲ, ਚਲੋ ਇਹਨਾਂ ਨੇ ਬਹੁਤ ਮਿਹਨਤ ਕਰਵਾਈ ਆਪਣੇ ਨਾਲ। ਇਸ ਤੋਂ ਬਾਅਦ ਆਪਾਂ ਘਰ ਆ ਗਏ ਅੰਕਲ ਦੇ ਘਰ ਨੂੰ। ਬਹੁਤ ਸ਼ੌਕੀਨ ਬੰਦੇ ਆ। ਨਾਲ ਹੈਪੀ, ਜਿਹੜਾ ਅੰਕਲ ਦੇ ਮੁੰਡਾ ਘੋੜੇ ਸਾਂਭਦਾ, ਇਹਦੀ ਵੀ।